ਸਰ, ਇੱਕ ਹਰੀਗੜ੍ਹ ਕੱਲ ਇੱਕ ਵਿਆਹੁਤਾ ਔਰਤ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ?
ਇਹ ਜੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ ਸ਼ਾਮ ਪੰਜ ਕੁ ਵਜੇ ਕਿ ਸੁਖਜਿੰਦਰ ਕੌਰ ਲੜਕੀ ਬੇਲੜੇ ਜੋ ਇੱਥੇ ਹਰੀਗੜ੍ਹ ਵਿਆਹੀ ਗਈ ਆ, ਵੀ ਉਹਦੀ ਡੈਥ ਹੋ ਗਈ ਸਲਫਾਸ ਖਾ ਕੇ। ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਕਹਿੰਦੇ ਸੀ ਇਹਦੀ ਕੁੱਟਮਾਰ ਕਰੀ ਆ। ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ, ਉਹਨੂੰ ਸਾਰਾ ਮੁਲਾਹਜ਼ਾ ਕਰਕੇ ਉਹਨਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਵਾਤੀ ਆ ਆਪਣੇ ਸਿਵਲ ਹਸਪਤਾਲ ਬਰਨਾਲਾ। ਅੱਜ ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲੇ ਆਉਣਗੇ, ਜ- ਜੋ ਵੀ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ? ਕੋਈ ਕੋਈ ਰਾਉਂਡ ਅਪ ਕੀਤੇ ਕੋਈ ਕੋਈ ਪਰਿਵਾਰਕ ਮੈਂਬਰ?
ਅਜੇ ਕੋਈ ਰਾਉਂਡ ਅਪ ਨਹੀਂ ਹੋਏ ਜੀ। ਜਦੋਂ ਤੱਕ ਉਹ ਬਿਆਨ ਨਹੀਂ ਲਿਖਾਉਂਦੇ ਹੈਗੇ, ਐਫ ਆਈ ਆਰ the lodge ਨਹੀਂ ਹੁੰਦੀ, ਉਦੋਂ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਊਗੀ। ਜੋ ਵੀ ਉਹ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਸੀ ਸਰ?
ਜੋ ਤਾਂ ਉਹਦੀ ਕਰੀਬ ਚਾਲੀ ਕੁ ਸਾਲ ਦੀ ਉਮਰ ਸੀ।
ਬੇਟੀ ਹੈ।
ਕਿੰਨੇ ਚਿਰ ਹੋ ਗਿਆ ਤੇ ਵਿਆਹ ਹੋਏ ਨੂੰ? ਕੀ ਗੱਲ ਹੋਈ ਸਾਰੀ?
ਬੇਟੀ ਨੂੰ ਵਿਆਹੀ ਨੂੰ ਵੀ ਕਾ- ਕਈ ਸਾਲ ਹੋ ਗਏ, ਦੋ ਹਜ਼ਾਰ ਚੌਦਾਂ ਦੇ ਵਿਆਹੀ, ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਹੋ ਗਏ ਬੇਟੀ ਵਿਆਹੀ ਨੂੰ। ਬਸ ਇਹ ਉਦਣ ਦੀ ਲੜਾਈ ਪੜਾਈ ਤਾਂ ਇਹਨਾਂ ਦੀ ਉਦਣ ਦੀ ਹੀ ਰਹਿੰਦੀ ਆ। ਪਹਿਲਾਂ ਵੀ ਕੁੱਟ ਕੇ ਤੋਰਤੀ ਤੀ, ਸੱਤ ਅੱਠ ਮਹੀਨੇ ਘਰੇ ਬੈਠੀ ਰਹੀ ਆ। ਉਦੋਂ ਸਹੁਰੇ ਨੇ, ਸੱਸ ਨੇ, ਦਿਓਰ ਨੇ, ਤਿੰਨਾਂ ਨੇ ਕੁੱਟੀ ਤੀ ਉਦੋਂ। ਚੱਲ ਪ੍ਰਾਹੁਣਾ ਗੁੱਸੇ ਜੇ ਹੋਣ ਲੱਗ ਗਿਆ ਆ ਕੇ ਵੀ ਕਿਉਂ ਲੜਾਈ ਕਰਦੀ ਐ। ਉਦੋਂ ਬਾਅਦ ਚੱਲ ਐਡਮਿਟ ਕੇ ਅਸੀਂ ਲੈ ਗਏ ਤੀ, ਘਰੇ ਰੱਖੀ ਕਈ ਮਹੀਨੇ, ਅੱਠ ਮਹੀਨੇ ਬਾਅਦ ਕੇ ਰੱਖੀ। ਫਿਰ ਚੱਲ ਪੰਚਾਇਤਾਂ ਪੰਚੂਤਾਂ ਰਾਹੀਂ ਆਪ ਚ ਕਹੀ ਗਏ, ਅਸੀਂ ਤੋਰਤੀ ਤੀ। ਫਿਰ ਉਹੀ ਆ ਕੇ ਬਸ ਰੋਜ਼ ਦੀ ਲੜ ਲੜਾਈ ਆ, ਤੇਰੇ ਪੇਕੇ ਬਸ ਸੰਧਾਰਾ ਨਹੀਂ ਦਿੰਦੇ, ਤੇਰੇ ਪੇਕੇ ਕੋਈ ਚੀਜ਼ ਕੱਪੜੇ ਨਹੀਂ ਦਿੰਦੇ, ਕਦੇ ਕੁਛ ਨਹੀਂ, ਬਸ ਐਂ ਕਰੀ ਜਾਂਦੇ ਰਹਿੰਦੇ ਸੀਗੇ। ਬਸ ਕੁੜੀ ਨਾਲ ਲੋੜੀ ਜਾਂਦੇ, ਕੁੜੀ ਤਾਂ ਨਹੀਂ ਸਹੀ ਜਾਂਦੀ ਤੀ, ਕਹਿੰਦੀ ਮੰਮੀ ਬਸ ਤੁਸੀਂ ਅਸਰ ਨਾ ਕਰੋ, ਕੋਈ ਨਾ ਕਹੀ ਜਾਣ ਦੇ। ਬਸ ਆਪੀ ਭਾਈ ਰੱਬ ਜਾਣੇ। ਹੁਣ ਮੈਨੂੰ ਤਾਂ ਫੋਨ ਹੀ ਕੀਤਾ ਅੱਜ ਸਾਨੂੰ ਫੋਨ ਕਰੀ ਗਏ ਨੇ ਵੀ ਆ ਜਾਓ, ਵੀ ਰਾਜੂ ਗੁੱਸੇ ਹੁੰਦੀ ਆ, ਰਾਜੂ ਅੰਦਰ ਬੈਠੀ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਅੱਜ?